ਚਲੋ ਸਮਾ ਬਦਲਿਆ ਸਮੇ ਦੇ ਤੌਰ ਬਦਲੇ ਹੁਣ ਖੇਤਾਂ ਚ ਹਲ ਪੰਜਾਲੀ ਨਹੀਂ ਲੱਭਣੀ ਯੋਗ ਮਸ਼ੀਨਰੀ ਦਾ ਐਸਾ ਆ ਗਿਆ ਏ ਕਦੀ ਤੂੜੀ ਨਹੀਂ ਲੱਭਣੀ ਕਦੀ ਪਰਾਲੀ ਨਹੀਂ ਲੱਭਣੀ ਛੰਨੇ ਕਹਿੰਦੇ ਬਜ਼ੁਰਗ ਕਹਿੰਨ ਨਹੀਂ ਦਿਸਦੇ ਥੋੜੇ ਸਮੇ ਨੂੰ ਸਟੀਲ ਦੀ ਥਾਲੀ ਨਹੀਂ ਲੱਭਣੀ ਲੈਰੀ ਨਹੀਂ ਲੱਭਣੀ ਕਾਕੇ ਨੂੰ ਮਾਸੀ ਉਹਦੀ ਉਹਦੇ ਪਾਪੇ ਨੂੰ ਉਹਦੀ ਸਾਲੀ ਨਹੀਂ ਲੱਗਦੀ ਜਦੋਂ ਦੂਜੀ ਹੋਣੀ ਨਹੀਂ ਦੇਣੀ ਅੱਜ ਨਹੀਂ ਹੈ ਸਾਨੂੰ ਬਾਬਰ ਤੇ ਰੰਗੇ ਦੀਆਂ ਤਲਵਾਰਾਂ ਤੋਂ ਖਤਰਾ ਅੱਜ ਨਹੀਂ ਹੈ ਸਾਨੂੰ ਦਰਾਨੀ ਤੇ ਅਬਦਾਲੀ ਦੀਆਂ ਲੁੱਟਾਂ ਮਾਰਾਂ ਤੋਂ ਖਤਰਾ ਅੱਜ ਨਹੀਂ ਐ ਸਾਨੂੰ ਲਾਲ ਸਿੰਘ ਤੇਜਾ ਸਿੰਘ ਧਿਆਨੇ ਦੇ ਯਾਰਾਂ ਤੋਂ ਖਤਰਾ ਅੱਜ ਨਹੀਂ ਐ ਸਾਨੂੰ ਦਿੱਲੀ ਦੀਆਂ ਜ਼ਾਲਮ ਸਰਕਾਰਾਂ ਤੋਂ ਖਤਰਾ ਫਿਰ ਖਤਰਾ ਕੀ ਜੇ ਡੇਂਜਰ ਕਿਉਂ ਲਿਖਿਆ ਕੋਈ ਖਤਰਾ ਨਹੀਂ ਸਾਨੂੰ ਆਪਣੇ ਦੁਸ਼ਮਣਾਂ ਤੋਂ ਲੋਬੀ ਪ੍ਰਚਾਰਕਾਂ ਤੇ ਵਕਾਊ ਇਤਿਹਾਸਕਾਰਾਂ ਤੋਂ ਖਤਰਾ ਹੈ ਜਿੰਨਾ ਸੱਭਿਆਚਾਰ ਤੇ ਗੰਦ ਬੋਲਣ ਸਾਨੂੰ ਉਹਨਾਂ ਕਲਾਕਾਰਾਂ ਤੋਂ ਖਤਰਾ ਹੈ ਕੰਨੀ ਵਾਲੀਆਂ ਤੇ ਸਿਰਾਂ ਤੇ ਟੋਪੀਆਂ ਨੇ ਸਾਨੂੰ ਆਪਣੇ ਬਰਖਰ ਦਾਰਾਂ ਤੋਂ ਖਤਰਾ ਹੈ ਪਸ਼ਮੀ ਸਭਤਾ ਨੇ ਜਿੰਨਾ ਤੋਂ ਅਸਰ ਪਾਇਆ ਅੱਜ ਸਾਨੂੰ ਉਹ ਨਾਮਟਿਆਰਾਂ ਤੋਂ ਖਤਰਾ ਹੈ ਪੈਸੇ ਲੈ ਕੇ ਖਬਰਾਂ ਜੋ ਬਣਾਉਂ ਦਿੰਦੇ ਨੇ ਉਹਨਾਂ ਪਤਰਾਕਾਰਾਂ ਤੋਂ ਖਤਰਾ ਹੈ ਜਿੰਨਾ ਕਾਲੇ ਸ਼ੀਸ਼ਿਆਂ ਚ ਜਿਹੜੇ ਲੋਕ ਬੈਠੇ ਨੇ ਅੱਜ ਸਾਨੂੰ ਉਹਨਾਂ ਬਜ਼ਾਰਾਂ ਤੋਂ ਖਤਰਾ ਬਿਊਟੀ ਪਾਰਲਰ ਹਾਂ ਸਹੀ ਗੱਲ ਉਹਨਾਂ ਬਜ਼ਾਰਾਂ ਤੋਂ ਖਤਰਾ ਹੈ ਜਿੰਨਾ ਕੌਮ ਦੀ ਬੇੜੀ ਚ ਪਾਏ ਵਟੇ ਸਾਨੂੰ ਆਪਣੇ ਜਥੇ ਦਾਰਾਂ ਤੋਂ ਖਤਰਾ ਏ ਲਹਿਰੀ ਚ ਮਟੇ ਢੋਲ ਕੀਤੇ ਸ਼ਾਨੂ ਸ਼ੈਣਿਆ ਤਾਂ ਡਰ ਕੋਈ ਨਹੀਂ ਪਖੰਡੀ ਬਾਬਿਆਂ ਤੇ ਚਿੱਟੀਆਂ ਹੀ ਕਰਾ ਤੋ ਖਤਰਾ